ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬਾਹਮਣ ਵਾਲੀ ਢਾਬ ਦੇ ਵਿੱਚ। ਇਹ ਢਾਬ ਆ ਜਿਹੜੀ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਬਿਲਕੁਲ ਨੇੜੇ ਕਰਕੇ ਰਹਿ ਜਾਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਦੇ ਘਰੇ ਆ ਮਿੱਤਰੋ। ਜਾਨਵਰ ਤੁਹਾਨੂੰ ਦੋ ਵਿਖਾਉਣੇ ਆ, ਦੋਵਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ ਲੈ ਕੇ ਦੇਣੀ ਆ, ਕਿਹੜੀ ਮੱਝ ਦੀ ਕੀ ਡਿਟੇਲ ਆ, ਗੱਲਬਾਤ ਕਰਦੇ ਆ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਕੇ ਦਿੰਨਾ ਤੁਹਾਨੂੰ ਮਿੱਤਰੋ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਸਿਹਤਾਂ, ਘਰ ਪਰਿਵਾਰ ਜੀ?
ਠੀਕ ਹੈ।
ਹੋਰ ਨਾਮ ਦੱਸ ਦਈਏ ਇੱਕ ਵਾਰੀ ਬਾਈ ਆਪਣਾ।
ਤੇਰਾ ਦੱਸ ਦਈਏ?
ਹਾਂ, ਬਾਈ ਦਾ ਹੀ ਦੱਸ ਦਿਓ ਜੀ।
ਕੀ ਬਲਜਿੰਦਰ? ਗੁਰਵਿੰਦਰ ਜੀ।
ਗੁਰਵਿੰਦਰ। ਮਈਆਂ ਇਹ ਗੁਰਵਿੰਦਰ ਬਾਈ ਦੇ ਕੋਲੇ ਖੜੀਆਂ ਹੋਈਆਂ ਹੈ?
ਹਾਂਜੀ ਹਾਂਜੀ।
ਠੀਕ ਆ ਬਾਈ। ਬਾਈ ਫਿਰ ਜਿਹੜੀ ਮੱਝ ਆ ਹੁਣ ਵੱਡੀ ਮੱਝ ਆ, ਝੋਟੀ ਆ, ਇਹ ਕਿੰਨੇ ਦਿਨ ਲੈ ਜਾਊਗੀ ਸੂਣ ਦੇ ਵਿੱਚ ਬਾਈ ਹਜੇ?
ਹਾਂਜੀ, ਸੂਣ ਦੇ ਲੈ ਬਈ ਇੱਥੇ ਤਾਂ ਹੁਣ ਮੇਰੇ ਹਿਸਾਬ ਨਾਲ ਕੱਟ ਜੂ 5-6 ਦਿਨ, ਤੁਹਾਡੇ ਕੋਲੇ ਗਾਂ ਨਹੀਂ ਪਤਾ ਜੀ।
ਹਾਂ, ਹਾਂ, ਲੇਵਾ ਲੂਵਾ ਚੰਗਾ ਕਰਮ ਵਾਲੀ ਦਾ ਨਾ ਬਾਈ।
ਐ ਬਣੀ ਠੀਕ ਹੈ। ਹਾਂਜੀ, ਕਰਮ ਵਾਲੀ ਦਾ ਹੀ, ਹਾਂ।
ਦੁੱਧ ਕਿੰਨਾ ਦੇ ਜੂਗੀ ਤਜਰਬੇ ਮੁਤਾਬਕ ਬਾਈ?
ਦੁੱਧ ਜੀ ਮੇਰਾ 12 ਤੋਂ ਤਾਂ ਉੱਪਰ ਹੀ ਦੇਊਗੀ, ਮੰਨ ਕੇ 13 ਲੀਟਰ ਵੀ ਦੁੱਧ ਦੇ ਸਕਦੀ ਜੀ, ਇੰਨੀ ਸਮੀ ਹੈ ਝੋਟੀ।
ਹਾਂ, ਪਲੀ ਸੰਭੀ ਆ।
ਹਨਾ, ਹਾਂਜੀ ਹਾਂ।
ਜੀ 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 ਜੀ। ਤੇ ਸੂਆ ਇਹ ਕਿੰਨਵਾਂ ਸੂੰਦੀ ਆ ਬਾਈ?
ਇਹ ਦੂਜਾ ਜੀ।
ਦੂਜਾ ਸੂਆ, ਠੀਕ ਆ ਬਾਈ। ਤੇ ਬਾਈ ਫਿਰ ਹੁਣ ਇਹਦਾ ਰੇਟ ਕੀ ਤੈਅ ਕੀਤਾ ਵਾ?
ਰੇਟ ਤੁਸੀਂ ਵੇਖ ਲਓ, ਅਸੀਂ ਤੇ ਇੱਕ ਵੀ ਆਉਂਦੇ ਆ ਜੀ।
ਇੱਕ ਵੀ ਇਹਦੇ ਵਿੱਚ ਮਾਣ ਤਾਣ ਕਰਦੇ ਹੋਗੇ ਬਾਈ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ।
ਠੀਕ ਆ ਬਾਈ। ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਆ, ਦੁੱਧ 13 ਕਿਲੋ ਵਾਂਗੂ, 12-13 ਕਿਲੋ ਵਾਂਗੂ ਖੁੱਲਾ ਡੁੱਲਾ ਦੇ ਜੂਗੀ। ਜੇ ਚੱਲ ਪਈ ਤਾਂ ਵੱਧ ਵੀ ਦੇ ਸਕਦੀ ਆ। ਕਹਿੰਦਾ ਇਹਨੂੰ 15-16 ਵੀ ਕੁਛ ਨਹੀਂ, ਪਰ 13 ਤੁਸੀਂ ਮੰਨ ਕੇ ਖਰੀਦਿਆ ਜੇ ਇਹਨੂੰ, ਕਿਉਂਕਿ ਥਣ ਲੇਵੇ ਦੀ ਕੁਆਲਿਟੀ ਜ਼ਬਰਦਸਤ ਆ। ਹਜੇ ਮੱਝ ਕੱਚੀ ਆ, 5 ਤੋਂ 7 ਦਿਨ ਦੀ, ਕੁਛ ਨਾ ਕੁਛ ਥੱਲੋਂ ਬਣ ਕੇ ਤਿਆਰੀ ਕਰਕੇ ਸੋਹਣੀ ਤਿਆਰ ਹੋਊਗੀ, ਫਿਰ ਸੂਣਾ ਇਹਨੇ। ਲੇਵੇ ਭਾਂਡੇ ਵੱਲੋਂ, ਫੇਸ ਦੀ ਕੁਆਲਿਟੀ ਵੱਲੋਂ, ਢਾਂਚੇ ਵੱਲੋਂ, ਬਣਤਰ ਵੱਲੋਂ ਮੱਝ ਸਾਰੀ ਚੰਗੀ ਆ ਮਿੱਤਰੋ। ਬਾਕੀ ਅੰਗ ਪੈਰ ਵੀ ਮੱਝ ਨੂੰ ਜਿਹੜੇ ਲੱਗੇ ਹੋਏ ਆ ਸਾਰੇ ਚੰਗੇ ਲੱਗੇ ਆ। ਇਹ ਸੀਗੀ ਇੱਕ ਨੰਬਰ ਤੇ। ਦੋ ਨੰਬਰ ਤੇ ਜਿਹੜੀ ਝੋਟੀ ਆ ਬਾਈ?
ਉਹ ਮਤਲਬ ਤੋਕੜ ਆਈ।
ਦੁੱਧ ਕਿੰਨਾ ਬਾਈ ਉਹਦੇ ਥੱਲੇ?
ਦੁੱਧ 6.5 7 ਬਸ ਇੰਨਾ ਦੇਊਗੀ, ਸਾਡੇ ਕੋਲ 6.5 ਹੈ ਜੀ, 7 ਐਵੇਂ।
ਠੀਕ ਆ ਬਾਈ, ਠੀਕ ਆ।
ਹਾਂ ਠੀਕ ਹੈ ਜੀ, ਵਧੀਆ ਪੋਲੀ ਆ, ਗੰਨੇ ਵਰਗੀ ਹੈ, ਜਦੋਂ ਮਰਜ਼ੀ ਥਾਂ।
ਤੇ ਚਵਾਈ ਚਵਾਈ ਕਿਵੇਂ ਆ ਬਾਈ? ਓਕੇ ਓਕੇ, ਠੀਕ ਆ ਬਾਈ।
ਹਾਂ
ਤੇ ਬਾਈ ਮਿਲਦੀ ਕਿਵੇਂ ਆ ਹੁਣ ਇਹ?
ਮਿਲਦੀ ਇੱਕ ਟਾਈਮ ਠੀਕ ਹੈ, ਇੱਕ ਮੈਂ ਥਾਪੀ ਮਾਰ ਕੇ ਜਦੋਂ ਮਰਜ਼ੀ ਪੈ ਜਾ।
ਇੱਕ ਟਾਈਮ ਟੀਕੇ ਦੇ, ਇੱਕ ਟਾਈਮ ਥਾਪੀ ਤੇ।
ਹਾਂਜੀ ਹਾਂਜੀ।
ਠੀਕ ਆ ਬਾਈ। ਬੱਚਾ ਹੈ ਨਹੀਂ ਇਹਦੇ ਮਗਰ ਬਾਈ?
ਬੱਚਾ ਹੀ ਨਹੀਂ ਗਈ।
ਬਣੀ ਬੁਣੀ ਕੋਈ ਬਾਈ?
ਬਣੀ ਹੋਊਗੀ ਮਹੀਨਾ ਤੋਂ ਉੱਤੇ ਹੋਊਗੀ, 2 ਦਿਨ ਜਾਂ ਘੱਟ, ਪਰ ਵੈਸੇ ਤਸੱਲੀ ਨਹੀਂ, ਆਪਦੀ ਤਸੱਲੀ ਹੋ ਸਕਦੀ ਹੈ, ਖਾਲੀ ਕਰਕੇ ਵੇਚਾਂਗੇ।
ਵੀ ਆਪਾਂ ਖਾਲੀ ਕਰਕੇ ਹੀ ਵੇਚਣੀ। ਠੀਕ ਆ, ਠੀਕ ਠੀਕ ਆ।
ਹਾਂ ਵੀ ਕਹਿ ਨਹੀਂ ਸਕਦੇ।
ਇਹਦਾ ਰੇਟ ਬਾਈ ਫਿਰ ਕੀ ਤੈਅ ਕੀਤਾ?
ਇਹਦਾ
ਕਿੰਨਾ?
ਹਾਂਜੀ ਹਾਂਜੀ,
65 ਕਰ ਦਈਏ। 65 ਕਰ ਦਈਏ, ਚਲੋ ਤੁਹਾਡਾ ਦੱਸਣ ਦੇ ਅਸੀਂ 65।
65 ਤਾਂ ਐ ਨਾ ਬਾਈ, ਮੰਨ ਲਾ ਜੇ ਗੱਭਣ ਗੁੱਬਣ ਹੁੰਦੀ ਫਿਰ ਤਾਂ ਤੁਸੀਂ ਕਰ ਲੈਂਦੇ, ਹੁਣ ਤਾਂ ਬਾਈ ਇਹ ਤੋਕੜ ਆ ਇਕੱਲੀ।
ਹਾਂਜੀ ਹਾਂਜੀ,
ਇਹ ਤਾਂ ਮੰਨ ਲਾ ਕਰਮ ਵਾਲੀ ਜੇ ਗੱਭਣ ਹੋਈ ਫਿਰ ਕਿਸੇ ਦੇ ਵਾਰੇ ਨਿਆਰੇ ਆ, ਨਹੀਂ ਤਾਂ ਹਨਾ। ਹਾਂ, ਬਾਕੀ ਮੰਨ ਲਓ ਚਲੋ ਠੀਕ ਆ, ਤੁਸੀਂ ਆਪਦੀ ਫੋਨ ਤੇ ਸੈਟਿੰਗ ਕਰ ਲਿਆ ਜੇ।
ਨਿਆਰੇ, ਹਾਂਜੀ ਹਾਂ,
ਹਾਂਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਬਾਈ, ਠੀਕ ਆ।
ਠੀਕ ਆ, ਫੋਨ ਤੇ ਕਰ ਲਾਂਗੇ ਰੇਟ ਦਾ ਹਨਾ।
ਲੈ ਵੀ ਮਿੱਤਰੋ, ਇਹ ਦੋ ਜਾਨਵਰ ਸੀ ਬਾਈ ਦੇ ਕੋਲੇ। ਦੋਵਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਤੁਹਾਨੂੰ ਸ਼ਹਿਰ ਕੋਟਕਪੂਰੇ ਦੇ ਬਿਲਕੁਲ ਨੇੜੇ ਵਸੀ ਹੋਈ ਬਾਹਮਣ ਵਾਲੀ ਢਾਬ ਦੇ ਵਿੱਚ ਆਉਣਾ ਪੈਣਾ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਉਸ ਨੰਬਰ ਤੇ ਗੱਲਬਾਤ ਕਰਕੇ ਤੁਸੀਂ ਸੌਦਾ ਤੈਅ ਕਰ ਲਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।